ਹਾਂਜੀ, ਸਤਿ ਸ੍ਰੀ ਅਕਾਲ ਸਾਰਿਆਂ YouTube family ਨੂੰ। ਹੋਰ ਸੁਣਾਓ ਸਾਰੇ ਕਿੱਦਾਂ, ਠੀਕ ਠਾਕ ਹੋ? I hope ਸਾਰੇ ਮੌਜ ਮਸਤੀ ਕਰ ਰਹੇ ਹੋਵੋਗੇ ਤੇ ਸਾਰੇ ਘਰਾਂ ਦੇ ਵਿੱਚ ਸਭ ਸਭ ਠੀਕ ਠਾਕ ਹੋਊਗਾ, ਹਨਾ? ਚਲੋ, ਅੱਜ ਦਾ ਦਿਨ ਆਪਾਂ ਨਵਾਂ ਵਲੌਗ ਸ਼ੁਰੂ ਕਰਨ ਲੱਗੇ ਆ। ਸੋ ਕੱਲ ਦਾ ਵਲੌਗ ਆਪਾਂ ਇੱਕ ਪਾਇਆ ਸੀਗਾ, ਸਾਰੇ ਜਣੇ ਦੇਖ ਕੇ ਸਾਨੂੰ ਦੱਸਿਓ ਜਰੂਰ ਵੀ ਉਹ ਕਿੱਦਾਂ ਦਾ ਬਣਿਆ। ਕੱਲ ਅਸੀਂ ਥੋੜ੍ਹੀਆਂ ਜਿਹੀਆਂ ਸਾਡੇ ਕਪੂਰਥਲੇ ਸ਼ਹਿਰ ਦੀਆਂ ਜਿੰਨੀਆਂ ਵੀ ਪੁਰਾਣੀਆਂ ਪੁਰਾਣੀਆਂ ਇਮਾਰਤਾਂ ਸੀਗੀਆਂ ਜਾਂ ਮਸਜਿਦ ਸੀਗੀਆਂ ਜਾਂ ਮੰਦਿਰ ਸੀਗੇ, ਤੁਹਾਨੂੰ ਦਿਖਾਏ ਸੀਗੇ। ਅੱਜ ਇੱਕ ਨਵਾਂ ਵਲੌਗ ਸ਼ੁਰੂ ਕਰਨ ਜਾ ਰਹੇ ਹਾਂ। ਸੋ ਸਾਰੇ ਜਣੇ ਦੱਬ ਕੇ ਸ਼ੇਅਰ ਤੇ ਸਬਸਕ੍ਰਾਈਬ ਤੇ ਲਾਈਕ ਜਰੂਰ ਕਰਿਓ। ਤੇ ਆਜੋ, ਅੱਜ ਤੁਹਾਨੂੰ ਅਸੀਂ ਆਪਣੇ ਸ਼ਹਿਰ ਦੀਆਂ ਕੁਝ ਜਿਹੜੀਆਂ ਰਹਿੰਦੀਆਂ ਯਾਦਾਂ ਆ, ਉਹ ਵੀ ਜਰੂਰ ਦਿਖਾਉਂਦੇ ਆ। ਚਲੋ ਚੱਲਦੇ ਆ ਸਾਰੇ ਜਣੇ। ਹਾਂਜੀ, ਆਹ ਦੇਖੋ ਅੱਜ ਜੁਝਾਰ ਫਨ ਕਰ ਰਿਹਾ ਪੂਰਾ। ਇਹਦਾ ਕੁੱਤਿਆਂ ਦੇ ਮਗਰ ਭੱਜਿਆ ਫਿਰਦਾ ਆ। ਇਹ ਚੁੰਗੀਆਂ ਨੇ, ਦੰਦੀਆਂ ਵੱਢ ਦੇਣੀਆਂ ਵਾ। ਪਹਿਲਾਂ ਹੈਲੋ ਕਰ ਦੇ, ਹੈਲੋ ਕਰ ਦੇ ਸਾਰਿਆਂ ਨੂੰ, ਹੈਲੋ ਕਹਿ ਦੇ, ਹੈਲੋ, ਹੈਲੋ ਕਹਿ ਦੇ ਸਾਰਿਆਂ ਨੂੰ। ਤੂੰ ਕਹਿ ਹੈਲੋ YouTube। ਹੈਂ? ਚੱਲ ਆ ਚੱਲੀਏ, ਚਲੋ ਚੱਲੀਏ, ਚਲੋ ਚੱਲਦੇ ਆਂ ਫਿਰ, ਆ ਜਾ ਆਪਾਂ। ਲੈ ਚੱਲ ਚੱਲੀਏ ਆਪਾਂ, ਚਲੋ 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 ਚਲੋ। ਇਹ ਸਾਡਾ ਟਿੱਡਾ ਜਿਹਾ ਨਹੀਂ ਮਾਣ ਹੈਗਾ, ਇਹ ਬਹੁਤ ਸ਼ੈਤਾਨ ਹੈ ਗਾਇਸ। ਤੁਸੀਂ ਦੇਖਿਓ, ਹੌਲੀ ਹੌਲੀ ਅਸੀਂ ਇਹਦੀਆਂ ਵੀ YouTube ਦੇ ਉੱਤੇ ਲਿਆਵਾਂਗੇ ਸਾਰੀਆਂ ਵੀਡੀਓਜ਼। ਬਹੁਤ ਫਨੀ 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 ਹਰਕਤਾਂ ਕਰਦਾ ਇਹ, ਬਹੁਤ ਜ਼ਿਆਦਾ, ਬਹੁਤ ਤੇਜ਼ ਹੈ ਇਹ, ਬਹੁਤ ਤੇਜ਼ ਹੈ। ਇਹ ਕਿਤੇ ਇਹਨੂੰ ਭੋਲਾ ਨਾ ਸਮਝਿਓ, ਇਹ ਬਹੁਤ ਤੇਜ਼ ਹੈ, ਇਹ ਤੇਜ਼। ਇਹਦੀ ਸ਼ਕਲ ਦੇਖੋ ਚੂਹੇ ਜਿਹੇ ਦੀ, ਚੂਹੇ ਜਿਹੇ ਦੀ। ਚਲੋ ਚੱਲਦੇ ਆਂ, ਆਜੋ। ਹਾਂਜੀ, ਹੋਰ YouTube family, ਮੈਂ ਕਿਹਾ ਇਹ ਆਪਣੇ ਪ੍ਰਾਚੀਨ ਕਾਲ ਮੰਦਿਰ ਆ ਇਹ, ਦੇਖੋ ਭੱਦਰਕਾਲੀ ਮਾਤਾ ਜੀ ਦਾ ਮੰਦਿਰ ਆ। ਤੇ ਇਹ ਸ਼ੇਖੂਪੁਰ ਦੇ ਵਿੱਚ ਮਤਲਬ ਕਿ ਸਥਿਤ ਆ। ਮੰਦਿਰ ਦੇ ਬਹੁਤ ਮਾਨਤਾ ਆ ਇੱਥੇ ਮੰਦਿਰ ਦੇ ਵਿੱਚ ਵੀ। ਸਾਡੇ ਸ਼ਹਿਰ ਨਿਵਾਸੀ ਬੜੇ ਮਤਲਬ ਕਿ ਸ਼ਰਧਾ ਨਾਲ ਇੱਥੇ ਆਉਂਦੇ ਆ। ਸੀਰਤ, ਦੱਸ ਇੱਥੇ ਕਿਹੜੀ ਮਾਤਾ ਜੀ ਦਾ ਮੰਦਿਰ ਆ ਇਹ?
ਭੱਦਰਕਾਲੀ।
ਤੂੰ ਆਉਣਾ ਹੁੰਦਾ ਮਾਤਾ ਜੀ ਕੋਲ? ਕੀ ਕਹਿਣਾ ਹੁੰਦਾ ਮਾਤਾ ਜੀ ਨੂੰ?
ਕੁਛ ਵੀ ਨਹੀਂ।
ਤੇ ਫੇਰ ਆਇਆ ਕਰ ਨਾ ਤੂੰ, ਦਾਦੂ ਨਾਲ ਆਉਣਾ ਤਾਂ ਹੁੰਦਾ ਵਾ। ਕਿੰਨੀ ਵਾਰੀ ਆਇਆ ਸੀ ਤੂੰ?
ਮੈਂ ਪੰਜ ਵਾਰੀ।
ਪੰਜ ਵਾਰੀ ਆਇਆ ਸੀਗਾ। ਅੱਛਾ, ਅੱਛਾ, ਅੱਛਾ। ਦੇਖੋ, ਬੱਚਿਆਂ ਨੂੰ ਵੀ ਪਤਾ ਆ, ਬੱਚੇ ਵੀ ਬੜਾ ਪਿਆਰ ਕਰਦੇ ਆ ਮਾਤਾ ਜੀ ਨੂੰ। ਸਾਡੀ ਸੀਰਤ ਥੋੜ੍ਹੀ ਖਾਸ ਕਰਕੇ ਕਰਦੀ ਆ। ਤੇ ਬਾਕੀ ਇਹ ਬਹੁਤ ਪੁਰਾਣਾ ਮੰਦਿਰ ਆ, ਬੜੇ ਮਤਲਬ ਕਿ ਅਸੀਂ ਨਿੱਕੇ ਨਿੱਕੇ ਹੁੰਦੇ ਸੀਗੇ, ਉਸ ਤੋਂ ਵੀ ਪੁਰਾਣਾ ਮੰਦਿਰ ਆ, ਪ੍ਰਾਚੀਨ ਕਾਲ ਮੰਦਿਰ ਆ ਇਹ। ਬਹੁਤ ਮਾਨਤਾ ਹੈ ਇੱਥੇ ਮੰਦਿਰ ਦੇ ਵਿੱਚ। ਮਾਤਾ ਜੀ ਹਰ ਟਾਈਮ ਵਿਰਾਜਮਾਨ ਰਹਿੰਦੇ ਨੇ, ਭੱਦਰਕਾਲੀ ਮਾਤਾ ਜੀ। ਉਹ ਸਾਹਮਣੇ ਜਿੱਥੇ ਦਰਬਾਰ ਦਾ ਬੂਹਾ ਲੱਗਾ ਹੋਇਆ, ਥੋੜ੍ਹਾ ਥੋੜ੍ਹਾ ਜਿਹਾ ਲੇਟ ਹੋ ਗਏ ਅਸੀਂ ਤੇ ਤੁਹਾਨੂੰ ਅੰਦਰੋਂ ਜਾ ਕੇ ਦਿਖਾਉਣਾ ਸੀਗਾ। ਉੱਥੇ ਮਹਾਰਾਜ ਦੀ, ਮਾਤਾ ਜੀ ਦੀ ਮੂਰਤੀ ਪਈ ਆ ਉੱਥੇ ਅੰਦਰ। ਇੱਥੇ ਦੁਕਾਨਾਂ ਲੱਗਦੀਆਂ ਸਾਰੀਆਂ ਬਾਹਰ ਦੇ ਵਿੱਚ। ਇੱਥੇ ਸਾਰਾ ਜੋ ਵੀ ਪ੍ਰਸ਼ਾਦ ਲੈ ਕੇ ਜਾਣਾ, ਇੱਥੋਂ ਲੈ ਕੇ ਜਾਣਾ, ਤੇ ਸੰਗਤਾਂ ਘਰੋਂ ਵੀ ਬਣਾ ਕੇ ਲਿਆਉਂਦੀਆਂ ਨੇ। ਲਾਗੇ ਲਾਗੇ ਹੋਰ ਵੀ ਹੈਗੀਆਂ ਵਾ, ਜਿੱਦਾਂ ਮਤਲਬ ਹੋਰ ਵੀ ਮੰਦਿਰ ਹੈਗੇ ਆ। ਥੋੜ੍ਹਾ ਜਿਹਾ ਟਾਈਮ ਹਨੇਰੇ ਥੋੜ੍ਹੀ ਨਿਕਲੀ ਦਾ ਵਾ, ਥੋੜ੍ਹਾ ਕੋਸ਼ਿਸ਼ ਕਰਿਆ ਕਰਾਂਗੇ ਦਿਨੇ ਨਿਕਲ ਕੇ ਤੁਹਾਨੂੰ ਦਿਖਾਈਏ। ਕਪੂਰਥਲੇ ਵਾਲਿਆਂ ਨੂੰ ਇਹ ਚੀਜ਼ਾਂ ਦਾ ਸਾਰਿਆਂ ਦਾ ਪਤਾ ਵਾ ਵੀ ਅਸੀਂ ਸੋਚਦੇ ਹਾਂ ਵੀ ਅਸੀਂ YouTube ਦੇ ਉੱਤੇ ਇਹ ਚੀਜ਼ਾਂ ਪਾਈਏ ਤਾਂ ਕਿ ਸਾਰਿਆਂ ਨੂੰ ਪਤਾ ਲੱਗੇ ਵੀ ਸਾਡੇ ਇੱਥੇ ਵੀ ਕਪੂਰਥਲੇ ਵਿੱਚ ਵੀ ਵਧੀਆ ਵਧੀਆ ਮੰਦਿਰ, ਵਧੀਆ ਵਧੀਆ ਇਮਾਰਤਾਂ ਹੈਗੀਆਂ ਆ। ਸੋ ਚੱਲਦੇ ਹਾਂ ਅੱਗੇ ਵੀ ਜਾ ਕੇ ਤੁਹਾਨੂੰ ਹੋਰ ਵੀ ਵਧੀਆ ਵਧੀਆ ਦਿਖਾ। ਇਹ ਜਿੱਦਾਂ ਕਪੂਰਥਲਾ ਸ਼ਹਿਰ ਹੈ, ਰਾਜਾ ਮਹਾਰਾਜਿਆਂ ਦੀ ਵਿਰਾਸਤ ਆ, ਮਤਲਬ ਕਿ ਸਾਨੂੰ ਇਹ ਸ਼ਹਿਰ ਵਿਰਾਸਤ ਦੇ ਵਿੱਚ ਮਿਲਿਆ ਵਾ। ਜਿਹੜੇ ਸਾਡੇ ਸ਼ਹਿਰ ਦੇ ਰਾਜਾ ਜੀ ਸੀਗੇ, ਉਹਨਾਂ ਨੇ ਮਤਲਬ ਕਿ ਸਾਨੂੰ ਬੜੀਆਂ ਚੀਜ਼ਾਂ ਜਿਹੜੀਆਂ ਸਾਡੇ ਆਪਣੇ ਗਾਂਹ ਜਾ ਕੇ ਕਲਚਰ ਦੇ ਵਿੱਚ ਵੀ ਰਹਿਣ ਵਾਸਤੇ ਛੱਡੀਆਂ ਨੇ। ਜਿੱਦਾਂ ਮਤਲਬ ਇੱਕ ਗੋਲ ਕੋਠੀ ਹੈਗੀ ਸਾਡੇ ਇੱਥੇ, ਤੇ ਉਹ ਥੋੜ੍ਹਾ ਜਿਹਾ ਦਿਨੇ ਜਾ ਕੇ ਦਿਖਾਉਣਾ ਪੈਂਦਾ ਆ। ਬਹੁਤ ਮਤਲਬ ਕਿ ਪੁਰਾਣਾ ਤੇ ਉੱਚਾ ਸ਼ਹਿਰ ਵਸਿਆ ਹੋਇਆ ਹੈ ਇਹ। ਤੇ ਇੱਥੇ ਦੇ ਕਪੂਰਥਲੇ ਸ਼ਹਿਰ ਦੇ ਵਿੱਚ ਮਤਲਬ ਕਿ ਬਹੁਤ ਇੱਦਾਂ ਦੀਆਂ ਚੀਜ਼ਾਂ ਨੇ ਜਿਹੜੀਆਂ ਦੇਖਣ ਲਾਇਕ ਹੈਗੀਆਂ, ਜਿੱਦਾਂ ਕਈ ਇੱਥੇ ਨਹੀਂ ਕਪੂਰਥਲੇ ਵਾਲਿਆਂ ਨੇ ਦੇਖੀਆਂ ਹੈਗੀਆਂ। ਲਾਗੇ ਛਾਗੇ ਪਿੰਡਾਂ ਦੇ ਵਿੱਚ ਵੀ ਇਤਿਹਾਸਿਕ ਗੁਰਦੁਆਰੇ ਹੈਗੇ ਆ, ਇਤਿਹਾਸਿਕ ਮੰਦਿਰ ਹੈਗੇ ਆ, ਹੋਰ ਵੀ ਇਤਿਹਾਸਿਕ ਚੀਜ਼ਾਂ ਹੈਗੀਆਂ ਵਾ। ਤੁਹਾਨੂੰ ਹੌਲੀ ਹੌਲੀ YouTube ਦੇ ਮਾਧਿਅਮ ਰਾਹੀਂ ਤੁਹਾਨੂੰ ਅਸੀਂ ਦਿਖਾਵਾਂਗੇ, ਸਾਡੇ ਨਾਲ ਜੁੜੇ ਰਹੋ।
ਓਕੇ, ਚੱਲਦੇ ਹਾਂ।
ਕਿੱਥੇ ਆਏ ਆਪਾਂ?
ਸਟੇਟ ਗੁਰਦੁਆਰੇ।
ਅੱਛਾ, ਕੀ ਕਰਨ ਆਏ ਸੀ ਇੱਥੇ ਆਪਾਂ?
ਵਾਹਿਗੁਰੂ ਪਾਰਕ ਤੇ ਖੇਲਣ।
ਅੱਛਾ, ਚਲ ਆ ਜਾਓ, ਆਪਾਂ ਦਿਖਾਉਂਦੇ ਹਾਂ ਸਾਰਿਆਂ ਨੂੰ, ਪਾਰਕ ਦਿਖਾਉਂਦੇ ਹਾਂ।
ਹਾਂਜੀ, ਮੈਂ ਕਿਹਾ ਅਸੀਂ ਨਿੱਕੇ ਹੁੰਦੇ ਆ ਜਿੱਦਾਂ ਤੁਹਾਨੂੰ ਦਿਖਾਉਣ ਲੱਗੇ ਸੀਗੇ ਵੀ ਇਹ ਸਾਰਾ ਵਿਊ ਆ, ਪਾਰਕ ਵਾ ਪਿੱਛੇ ਬਣੀ ਹੋਈ, ਮੂਹਰੇ ਗੁਰਦੁਆਰਾ ਸਾਹਿਬ ਦਾ ਸਥਾਨ ਬਣਿਆ ਹੋਇਆ ਵਾ। ਇਹ ਵੀ ਰਾਜਾ ਮਹਾਰਾਜਿਆਂ ਦੀ ਵਿਰਾਸਤ ਹੁੰਦੀ ਸੀਗੀ। ਫੇਰ ਇਹਨਾਂ ਨੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਨੂੰ, ਮਹਾਰਾਜ ਨੂੰ ਭੇਟ ਕਰ ਦਿੱਤਾ ਇਹ ਸਥਾਨ ਜਿਹੜਾ ਸੀਗਾ। ਉਸ ਤੋਂ ਬਾਅਦ ਇੱਥੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਸਾਹਮਣੇ ਦੇਖੋ ਪ੍ਰਕਾਸ਼ ਹੋਇਆ ਪਿਆ ਵਾ, ਬਿਲਕੁਲ ਸਾਹਮਣੇ ਇੱਦਾਂ ਹੀ ਬਣੀ ਹੋਈ ਆ, ਬਹੁਤ ਸੋਹਣਾ ਵਿਊ ਬਣਦਾ ਉਹਦਾ ਵੀ। ਤੇ ਕਿਸੇ ਦਿਨ ਆਵਾਂਗੇ ਦਿਨੇ, ਤੁਹਾਨੂੰ ਅੰਦਰੋਂ ਵੀ ਦਰਸ਼ਨ ਕਰਾਵਾਂਗੇ, ਵਧੀਆ ਕਰਾਵਾਂਗੇ। ਇੱਥੇ ਮੈਂ ਨਿੱਕੇ ਹੁੰਦਿਆਂ ਤੋਂ ਮਤਲਬ ਕਿ ਆਉਂਦਾ ਹੁੰਦਾ ਸੀਗਾ, ਉਦੋਂ ਅਸੀਂ ਵੀ ਗੱਤਕਾ ਖੇਡਦੇ ਹੁੰਦੇ ਸੀ। ਕਿਸੇ ਦਿਨ ਤੁਹਾਨੂੰ ਸਾਰਾ ਦਿਖਾਵਾਂਗੇ, ਵਿਊ ਦਿਖਾਵਾਂਗੇ ਅੰਦਰੋਂ, ਜਦੋਂ ਸਿੰਘ ਗੱਤਕਾ ਖੇਡਦੇ ਆ। ਮੈਂ ਵੀ ਖੇਡ ਕੇ ਦਿਖਾਊਂਗਾ ਤੁਹਾਨੂੰ, ਨਾਲੇ ਮੈਂ ਆਪਣੇ ਬੱਚਿਆਂ ਨੂੰ ਵੀ ਲੈ ਕੇ ਆਊਂਗਾ ਤੇ ਤੁਹਾਨੂੰ ਵੱਧ ਤੋਂ ਵੱਧ ਮਤਲਬ ਕਿ ਇੱਦਾਂ ਦੀਆਂ ਚੀਜ਼ਾਂ ਦਿਖਾਊਂਗਾ ਜਿਹੜੀਆਂ ਤੁਸੀਂ ਕਪੂਰਥਲੇ ਸ਼ਹਿਰ ਦੇ ਵਿੱਚ ਨਹੀਂ ਦੇਖੀਆਂ ਹੈਗੀਆਂ ਜਾਂ ਤੁਹਾਨੂੰ ਨਹੀਂ ਪਤਾ ਹੈਗਾ। ਤੇ ਆਪਣੇ ਨਾਲ ਜੁੜੇ ਰਹੋ, ਲਾਈਕ ਕਰਿਓ, ਸਬਸਕ੍ਰਾਈਬ ਕਰਿਓ। ਹੁਣ ਆਹ ਪਾਰਕ ਤੋਂ ਬਾਅਦ ਆਪਾਂ ਜਾਵਾਂਗੇ ਕੂਲ ਰੋਡ ਤੇ, ਲੈ ਕੇ ਜਾਣਾ ਤੁਹਾਨੂੰ ਸਾਰਿਆਂ ਨੂੰ। ਸੀਰਤ ਦੀ ਡਿਮਾਂਡ ਸੀਗੀ, ਵਾਹਵਾ ਚਿਰ ਤੋਂ ਕਹੀ ਜਾਂਦੀ ਸੀ, "ਪਾਪਾ ਮੈਂ ਉੱਥੇ ਜਾਣਾ, ਉੱਥੇ ਜਾਣਾ, ਉੱਥੇ ਜਾਣਾ।" ਉੱਥੇ ਨਾ ਸਟਰੀਟ ਫੂਡ ਲੱਗਾ ਸਾਰਾ, ਮਤਲਬ ਕਿ ਸਾਰਾ ਜਿੱਦਾਂ ਸਾਰੀ ਸੜਕ ਦੇ ਉੱਤੇ ਸਟਰੀਟ ਫੂਡ ਹੀ ਆ। ਮਤਲਬ ਕਿ ਕੁਆਲਿਟੀ ਵੀ ਵਧੀਆ ਵਾ, ਕੁਆਂਟਿਟੀ ਵੀ ਵਧੀਆ ਵਾ ਤੇ ਖਾਣ ਪੀਣ ਵੀ ਵਧੀਆ ਆ। ਮਤਲਬ ਕੋਈ ਇੱਦਾਂ ਦੀ ਗਲਤ ਚੀਜ਼ ਨਹੀਂ ਉੱਥੇ ਹੈਗੀ। ਸਾਰੇ ਕਪੂਰਥਲਾ ਸ਼ਹਿਰ ਉੱਥੇ ਜਾਂਦਾ। ਥੋੜ੍ਹੀ ਦੇਰ ਦੇ ਵਿੱਚ ਵਿੱਚ ਚੱਲਦੇ ਆ, ਇੱਥੇ ਲਾਗੇ ਹੀ ਆ ਬਿਲਕੁਲ, ਤੁਹਾਨੂੰ ਦਿਖਾ ਕੇ ਲਿਆਉਂਦੇ ਆ, ਨਾਲੇ ਇੰਜੋਏ ਕਰਦੇ ਆ ਸਾਰੇ ਜਣੇ। ਓਕੇ। ਵੈਸੇ ਤਾਂ ਅਸੀਂ ਜੰਕ ਫੂਡ ਵੈਸੇ ਆਪਣੇ ਬੱਚਿਆਂ ਨੂੰ ਅਸੀਂ ਖਾਣ ਤੋਂ ਮਨਾਹੀ ਕਰਦੇ ਹਾਂ, ਪਰ ਤੁਹਾਨੂੰ ਪਤਾ ਕਿਤੇ ਕਿਤੇ ਬੱਚੇ ਬਾਹਲੀ ਜਿੱਦ ਕਰਨ ਲੱਗ ਪੈਂਦੀ ਆ। ਚਲੋ ਕੋਈ ਗੱਲ ਨਹੀਂ ਗਾਇਸ, ਕਰਨਾ ਪੈਂਦਾ, ਬੱਚਿਆਂ ਖਾਤਰ ਬਹੁਤ ਕੁਝ ਕਰਨਾ ਪੈਂਦਾ ਆ, ਮੰਨਣੀ ਪੈਂਦੀ ਆ। ਇਹ ਸਾਡੀ ਟਿੱਡੀ ਜੀ ਬਹੁਤ ਸ਼ੈਤਾਨ ਆ ਇਹ। ਕੀ ਖਾਣਾ ਓਏ?
ਪਾਓ ਭਾਜੀ।
ਕਿਹੜੀ, ਹੋਰ ਕਿਹੜੀ ਖਾਣੀ?
ਮੋਮੋਸ।
ਹੋਰ?
ਬਸ।
ਇਹ ਪਿੱਦੀਏ ਜੀ, ਨਿੱਕਾ ਜਿਹਾ ਤੇਰਾ ਢਿੱਡ ਆ ਤੇ ਤੂੰ ਇੰਨੀਆਂ ਇੰਨੀਆਂ ਚੀਜ਼ਾਂ ਖਾ ਲੈਣੀਆਂ ਵਾ। ਕੀ ਹੋਇਆ?
ਇਹ ਨਿੰਬੂ ਸਾਰਾ ਪਾ ਲਿਆ ਉੱਪਰ।
ਨਿੰਬੂ ਖਾਈ ਜਾਂਦੀ ਕੱਟਾ ਕੱਟਾ। ਕੀ ਹੋਇਆ ਸੀਤੇ?
ਨਿੰਬੂ ਖਾਧਾ।
ਅੱਛਾ, ਸੀਤੇ ਦੱਸਿਆ ਤਾਂ ਹੈ ਨਹੀਂ ਤੂੰ। ਸੱਸਾ ਤੱਤੇ ਤੇ ਟਿੱਪੀ, ਤੱਤਾ ਰਾਰੇ ਕਨੇ ਰਾ, ਕੀ ਬਣਿਆ?
ਗਾਜਰ।
ਜੀਓ ਮੋਦੀ। ਤੇ ਕਿੱਦਾਂ ਦਾ ਰਿਹਾ ਫੇਰ?
ਸੋਹਣਾ।
ਕਿੱਦਾਂ ਦੀ ਆ ਚੀਜ਼ੀ ਪਾਓ ਭਾਜੀ?
ਸਵਾਦ।
ਹੋਰ ਕੀ ਖਾਣਾ ਮੇਰੇ ਪੁੱਤ ਨੇ?
ਹੋਰ ਮੋਮੋਸ।
ਮੋਮੋਸ ਖਾਣੇ ਆ? ਹੋਰ ਕੀ ਖਾਣਾ? ਹੋਰ ਮੋਮੋਸ ਨਹੀਂ ਖਾਈਦੇ, ਮੋਮੋਸ ਮੁੜ ਕੇ ਅੰਦਰ ਜਾ ਕੇ ਉੱਗ ਜਾਂਦੇ ਆ।
ਓਕੇ, ਕੌਨਸ।
ਕੋਨਸ ਵੀ ਉੱਗ ਜਾਂਦੇ ਆ। ਅੱਛਾ, ਪੂਪਾ?
ਪੂਪਾ।
ਨਹੀਂ, ਤੂੰ ਖਾ ਲਾ ਪੂਪਾ। ਦੇਖੋ ਹੁਣ ਖੁਸ਼ ਹੋ ਗਿਆ ਇਹਨੂੰ। ਦੀਦਾਰ, ਕੀ ਆਇਆ?
ਪੂਪੂ।
ਪੂਪਾ ਆ? ਖਾ ਕੇ ਦਿਖਾ ਦੇ, ਖਾ ਕੇ ਕਿੱਦਾਂ ਖਾਈਦਾ ਦੱਸ ਦੇ। ਆਹ। ਹਾਂ, ਸ਼ੈਤਾਨ। ਹੈਂ? ਸ਼ੈਤਾਨੀਆਂ ਕਰਦਾ ਤੂੰ, ਸ਼ੈਤਾਨੀਆਂ।
One, two, three, go.
ਇੰਨਾ ਕੁ ਟਾਈਮ ਜ਼ਰੂਰ ਕੱਢਿਆ ਕਰੋ ਆਪਣੇ ਬੱਚਿਆਂ ਵਾਸਤੇ। ਉਹ ਦੇ, ਉਹ ਦੇ, ਡਿੱਗ ਚੱਲਾ ਸੀ ਹੁਣੇ, ਹੁਣੇ ਸੱਟਾਂ ਲੱਗ ਜਾਣੀਆਂ ਸੀ ਤੇਰੇ। ਅਰੇ ਬਲੂਨ ਨਾਲ ਥੋੜ੍ਹਾ ਡਿੱਗ ਚੱਲਾ ਸੀ ਤੂੰ। ਦੇਖ ਲਓ ਕਿੰਨਾ ਝੂਠ ਬੋਲਦੀ ਆ। ਇਹਨੂੰ ਫਸਾਉਂਦੀ ਆ ਇਹ ਜਾਣ ਜਾਣ ਕੇ ਸੀ। ਇਹ ਦੇਖਿਓ ਹੁਣ, ਇਹ ਆ ਲੈ, ਇਹ ਹੋ ਗਈ ਲੜਾਈ, ਲੜਾਈ ਹੋ ਗਈ, ਲੜਾਈ ਹੋ ਗਈ, ਲੜਾਈ। ਆ ਲੈ।
ਹਾਂਜੀ, ਅੱਜ ਚਲੋ ਨਾ ਘੁੰਮ ਘੁੰਮ ਕੇ ਸਾਰਾ ਜਿੱਦਾਂ ਵੀ ਕਪੂਰਥਲਾ ਸ਼ਹਿਰ ਵੇਖ ਲਈਦਾ ਵਾ, ਨਾਲ ਚਲੋ ਨਾ ਆਪਣੇ ਬੱਚਿਆਂ ਦੀ ਥੋੜ੍ਹੀ ਜਿਹੀ ਇੱਛਾ ਹੁੰਦੀ, ਬੰਦਾ ਨਾਲੇ ਟਾਈਮ ਸਪੈਂਡ ਕਰ ਲੈਂਦਾ ਵਾ। ਸਾਰਿਆਂ ਨੂੰ ਜਾਣਾ ਚਾਹੀਦਾ ਘੁੰਮਣ ਫਿਰਨ। ਹੁਣ ਅਸੀਂ ਬਰਿਸਟਾ ਬੈਠੇ ਆ ਇੱਥੇ ਸਾਰੇ ਜਣੇ ਵੀ, ਨਾਲ ਮੰਮੀ ਵੀ ਆਏ, ਨਾਲ ਬੱਚੇ ਵੀ ਆਏ, ਨਾਲ ਘਰ ਦੇ ਵੀ ਆਏ, ਵਾਈਫ ਵੀ ਆਏ ਆ, ਹੈ ਨਾ। ਟਾਈਮ ਦੇਣਾ ਚਾਹੀਦਾ ਵਾ ਸਾਰਿਆਂ ਨੂੰ, ਫੈਮਿਲੀ ਨੂੰ ਟਾਈਮ ਦੇਣਾ ਚਾਹੀਦਾ, ਚਾਹੇ ਕੋਈ ਬਜ਼ੁਰਗ ਆ, ਚਾਹੇ ਜਿੱਦਾਂ ਦਾ ਵੀ ਮਰਜ਼ੀ ਹੈ ਨਾ। ਵੀ ਬੱਚੇ ਵੀ ਜ਼ਰੂਰੀ ਆ, ਘਰ ਦੇ ਵੀ ਜ਼ਰੂਰੀ ਆ, ਕੰਮਕਾਜ ਵੀ ਜ਼ਰੂਰੀ ਆ, ਸਾਰਾ ਕੁਝ ਜ਼ਰੂਰੀ ਆ, ਪਰ ਆਪਣੀ ਫੈਮਿਲੀ ਵਾਸਤੇ ਟਾਈਮ ਜ਼ਰੂਰ ਕੱਢਿਆ ਕਰੋ। ਉਹਨਾਂ ਨੂੰ ਘੁੰਮਣ ਫਿਰਨ ਲੈ ਕੇ ਜਾਇਆ ਕਰੋ, ਘੁੰਮਿਆ ਫਿਰਿਆ ਕਰੋ, ਨਾਲ ਉਹਨਾਂ ਦੇ ਬੈਠਿਆ ਉੱਠਿਆ ਕਰੋ, ਨਾਲ ਉਹਨਾਂ ਨਾਲ ਟਾਈਮ ਸਪੈਂਡ ਕਰਿਆ ਕਰੋ, ਤੇ ਤਾਂ ਕਿ ਤੁਹਾਡਾ ਵੀ ਕਿਤੇ ਨਾ ਕਿਤੇ ਮਾਈਂਡ ਫਰੈਸ਼ ਹੋਵੇ, ਕਿਉਂਕਿ ਫੈਮਿਲੀ ਨਾਲ ਰਹਿਣ ਨਾਲ ਬੰਦਾ ਫੈਮਿਲੀ ਨਾਲ ਸਾਰੀਆਂ ਗੱਲਾਂ ਸ਼ੇਅਰ ਕਰ ਲੈਂਦਾ। ਇਹ ਸਾਡੀ ਗੁੜੀਆ ਸੀਰਤ ਆ, ਇਹ ਬਹੁਤ ਜਿੱਦੀ ਆ, ਇਹ ਬਹੁਤ ਜਿੱਦੀ ਹੈ ਨਾ, ਜਿੱਦੀ ਹੈ ਨਾ ਤੂੰ? ਕਿੱਥੇ ਪੜ੍ਹਦਾ ਮੈਂ ਦੱਸ ਦੇ ਇਹਨਾਂ ਨੂੰ।
ਪ੍ਰੀਤ ਲੈਸਨ।
ਕਿੰਨਵੀਂ ਕਲਾਸ 'ਚ ਪੜ੍ਹਦਾ ਹੈ?
KG 1।
ਅੱਛਾ, ਮੈਮਾਂ ਕੀ ਕਹਿੰਦੀਆਂ ਹੁੰਦੀਆਂ ਵਾ?
ਪੜ੍ਹਾਈ ਕਰੋ।
ਪੜ੍ਹਾਈ ਕਰੋ ਤੇ ਗੁੱਡ ਗੁੱਡ ਬੇਬੀ ਬਣੋ ਤੇ ਬਾਹਰਲਾ ਖਾਣਾ ਨਹੀਂ ਖਾਣਾ। ਤੇ ਤੂੰ ਕਿਉਂ ਖਾਣਾ ਹੈ? ਹੈਂ? ਇਹ ਐਡਾ ਸ਼ੈਤਾਨ ਹੈ ਨਾ, ਇਹਨੂੰ ਕੁੱਟਣ ਵਾਲਾ ਹੋਇਆ, ਇਹ ਕੁੱਟਣ ਵਾਲਾ। ਕੁੱਟੀਏ ਇਹਨੂੰ, ਇਹਨੂੰ ਕੁੱਟੀਏ, ਕੁੱਟੀਏ ਇਹਨੂੰ, ਕੁੱਟੀਏ ਇਹਨੂੰ, ਹੈਂ? ਲੈ ਇਹਨੂੰ। ਚਲੋ, ਇੰਨਾ ਕੁ ਯਾਰ ਟਾਈਮ ਬੰਦਾ ਨਾ ਫੈਮਿਲੀ ਵਾਸਤੇ ਜ਼ਰੂਰ ਕੱਢਣਾ ਚਾਹੀਦਾ ਆ, ਵੀ ਚਲੋ ਬੱਚੇ ਵੀ ਸਾਰੇ ਖੁਸ਼ ਰਹਿੰਦੇ ਆ, ਫੈਮਿਲੀ ਵੀ ਖੁਸ਼ ਰਹਿੰਦੀ ਆ। ਸੋ ਤੁਸੀਂ ਵੀ ਜ਼ਰੂਰ ਇੰਨਾ ਕੁ ਟਾਈਮ ਜ਼ਰੂਰ ਕੱਢਿਆ ਕਰੋ, ਜਿੱਦਾਂ ਕਿ ਆਪਣੀ ਫੈਮਿਲੀ ਨੂੰ ਤੁਸੀਂ ਖੁਸ਼ ਰੱਖ ਸਕੋ। ਚਲੋ, ਅੱਜ ਦਾ ਵਲੋਗ ਸਾਨੂੰ ਦੱਸਿਓ ਵੀ ਅਸੀਂ ਕਿੱਦਾਂ ਦਾ ਵਲੋਗ ਬਣਾਇਆ ਆ। ਜਿੰਨਾ ਕੁ ਵੀ ਸਾਡੇ ਕੋਲ ਕਰ ਹੋਇਆ ਅਸੀਂ ਕੀਤਾ ਆ। ਤੁਸੀਂ ਵੀ ਸਾਨੂੰ ਕੋਈ ਰਾਏ ਦਿਓ ਵੀ ਕਿੱਦਾਂ ਦਾ ਵਲੋਗ ਬਣਾਉਣੇ ਚਾਹੀਦੇ, ਕਿਹਦੇ ਤੇ ਬਣਾਉਣਾ ਚਾਹੀਦਾ ਆ। ਅਸੀਂ ਕੋਸ਼ਿਸ਼ ਕਰਾਂਗੇ ਫਿਰ ਵੀ ਗੁੱਡ ਤੋਂ ਗੁੱਡ ਬਣਾਈਏ, ਵਧੀਆ ਤੋਂ ਵਧੀਆ ਬਣਾਈਏ। ਉੱਦਾਂ ਅਸੀਂ ਆਪਣੇ ਬੱਚਿਆਂ ਨੂੰ ਦਿੰਦੇ ਨਹੀਂ ਹੈਗੇ ਫੂਡ ਇੱਦਾਂ ਦਾ ਖਾਣ ਤੋਂ, ਕਿਉਂਕਿ ਸਕੂਲਾਂ ਤੋਂ ਵੀ ਮਨਾਹੀ ਆ, ਤੁਹਾਨੂੰ ਪਤਾ ਥੋੜ੍ਹਾ ਜਿਹਾ ਠੀਕ ਹੀ ਬਣਦੇ ਆ ਫੂਡ, ਬਾਹਰ ਦੇ ਵਿੱਚ ਗੰਦਗੀ ਮੰਦਗੀ ਜ਼ਿਆਦਾ ਹੀ ਖਵਾਉਂਦੇ ਆ। ਕਿਤੇ ਕਿਤੇ ਯਾਰ ਬੰਦੇ ਦਾ ਦਿਲ ਕਰ ਹੀ ਆਉਂਦਾ, ਖਾ ਲੈਣਾ ਚਾਹੀਦਾ ਮਾੜਾ ਮੋਟਾ, ਨਾਲੇ ਇਹਨਾਂ ਦੇ ਬਹਾਨੇ ਨਾਲ ਆਪ ਖਾ ਲਓ, ਨਾਲੇ ਇਹਨਾਂ ਨੂੰ ਖਵਾ ਦਿਓ। ਚਲੋ, ਤੇ ਜ਼ਰੂਰ ਕਰਿਓ ਸਾਡੇ ਚੈਨਲ ਨੂੰ ਲਾਈਕ ਕਰਿਓ, ਸਬਸਕ੍ਰਾਈਬ ਕਰਿਓ ਤੇ ਕਮੈਂਟ ਕਰਿਓ। ਬਾਕੀ ਹੱਸਦੇ ਵੱਸਦੇ ਰਹੋ। ਸਤਿ ਸ਼੍ਰੀ ਅਕਾਲ ਸਾਰਿਆਂ ਨੂੰ।